ਗੋਸ਼ਿਆ ਓ ਜਲੋ ਭਰਾਵਾ ਹੈਲੋ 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 ਬਿਨੈਤ ਜੀ ਟੀਮ ਸਕ੍ਰੈਚ ਕਰਨ ਲੱਗੇ ਆ ਰੌਂਦਾ ਕੱਟਤੀ ਵੀਰੇ ਅਸੀਂ ਮੇਲਾ ਕਰਾਉਣੇ ਆ ਗੰਦ ਨਹੀਂ ਪੂਣਾ ਇੱਥੇ ਰੌਂਦਾ ਸਕ੍ਰੈਚ ਗੋਸ਼ੇ ਗੋਸ਼ੇ ਇੱਕ ਗੱਲ ਦੱਸ ਕੇ ਜਾਈ ਹੁਣ ਕੀ ਹੋ ਗਿਆ ਇੱਕ ਮਿੰਟ ਮੈਂ ਤੁਹਾਨੂੰ ਦੱਸਦਾ ਵਸਤੇ ਵੀ ਟੂਰਨਾਮੈਂਟ ਹੋਊਗਾ ਅਸੀਂ ਰੌਂਤੇ ਦੀ ਕੋਈ ਟੀਮ ਐਂਟਰ ਨਹੀਂ ਕਰਾਂਗੇ ਸਭ ਤੋਂ ਪਹਿਲੀ ਗੱਲ ਮੈਂ ਤੁਹਾਨੂੰ ਦੱਸਦਾ ਲੋਕ ਤਾਂ ਪਹਿਲੇ ਇੱਕ ਇੱਕ ਮਿੰਟ ਇੱਕ ਮਿੰਟ ਰੁਪਿੰਦਰ ਇੱਕ ਮਿੰਟ ਵੀਰੇ ਪੁਲਿਸ ਮੁਲਾਜ਼ਮਾਂ ਨੂੰ ਬੇਨਤੀ ਆ ਵੀ ਜਿੰਨੇ ਪਲੇਅਰ ਆ ਰੌਂਤੇ ਦੇ ਭਰਾ ਬਣ ਕੇ ਗਰਾਊਂਡ ਤੋਂ ਬਾਹਰ ਕਰ ਦਿਓ ਮੈਂ 2 ਮਿੰਟ ਦਾ ਵੇਟ ਕਰ ਲੋ ਪੇਸ਼ੈਂਸ ਸਬਰ ਦੋਨੇ ਪਾਸੇ ਹੀ ਹੈ ਨਹੀਂਗਾ ਪਹਿਲਾਂ ਉਹ ਮੁੰਡੇ ਨੇ ਰੋਂਤੇ ਵਾਲੇ ਨੇ ਉਹਨੂੰ ਗਲਤ ਇਸ਼ਾਰਾ ਕੀਤਾ ਸੀ ਚਲ ਸੋਚਿਆ ਯਾਰ ਵੀ ਦੋਨਾਂ ਦੀ ਜੱਫੀ ਪਵਾ ਕੇ ਸੌਰੀ ਕਹਾ ਲਈ ਮੁੜ ਕੇ ਮਾਲਲੇ ਵਾਲੇ ਮੁੰਡੇ ਨੇ ਉਹਨੂੰ ਧੱਕਾ ਮਾਰਿਆ ਐਨੀ ਜੀ ਗੱਲ ਹੋਈ ਹੈ ਆਪਾਂ ਕੋਈ ਮਾੜਾ ਮੋਟਾ ਸਬਰ ਵਾਲੀ ਗੱਲ ਦੇਖੋ ਯਾਰ ਕਿੰਨੇ ਲੋਕ ਸਾਨੂੰ ਵੇਖੀ ਜਾਂਦੇ ਆ ਤਿੰਨਾ ਗੁਰੂਆਂ ਦੀਆਂ ਚਰਨਾਂ ਦੀ ਸ਼ੋਭਾ ਪ੍ਰਾਪਤ ਧਰਤੀ ਹੈ ਇਹ ਤੁਸੀਂ ਕਿਸੇ ਵਿਅਕਤੀ ਵਿਸ਼ੇਸ਼ ਦਾ ਟੂਰਨਾਮੈਂਟ ਨਹੀਂ ਖਰਾਬ ਕਰ ਰਹੇ ਇਹ ਗੁਰੂ ਘਰ ਦਾ ਟੂਰਨਾਮੈਂਟ ਖਰਾਬ ਕਰ ਰਹੇ ਹੋ ਤੁਸੀਂ ਇਹ ਬੇਨਤੀ ਹੈ ਇਹਨੂੰ ਇੱਥੇ ਨਵੇੜ ਜਿਓ ਨਹੀਂ ਬਾਹਰ ਜਿਵੇਂ ਹੱਥ ਜੇ ਮਾਰੀ ਜਾਂ ਲੈਣਾ ਵੀ ਆ ਜਾਓ ਆ ਜਾਓ ਇਹਨਾਂ ਗੱਲਾਂ 'ਚ ਨਿਬੜਦਾ ਕੁਝ ਨਹੀਂ ਹੁੰਦਾ ਸੋ ਇਹ ਬੇਨਤੀ ਹੈ ਕਬੱਡੀ ਅੱਜ ਕਿਹੜੇ ਹਾਲਾਤਾਂ ਦੇ ਵਿੱਚ ਖੜੀ ਐ ਇਹ ਤੁਸੀਂ ਸਾਰੇ ਭਲੀ ਭਾਣ ਜਾਣਦੇ ਹੋ ਸਾਡੀ ਇਹ ਬੇਨਤੀ ਆ ਮੇਰਾ ਵੀਰ ਬਣ ਕੇ ਰਿਕੁਐਸਟ ਆ ਤੁਹਾਡੇ ਅੱਗੇ ਤੁਹਾਡੇ ਵਿੱਚ ਯਾਰ ਜਮੇ ਪੇਸ਼ੈਂਸ ਨਹੀਂ ਗਈ ਤੁਹਾਡੇ ਵਿੱਚ ਜਮੇ ਹੀ ਮੈਂ ਕਹਿੰਦਾ ਵੀ ਨਿਮਰਤਾ ਬਿਲਕੁਲ ਵੀ ਹੈ ਨਹੀਂ ਯਾਰ ਤੁਸੀਂ ਯਾਰ ਇੱਕ ਦੂਜੇ ਦੇ ਗਲ ਪਈ ਜਾਂਦੇ ਹੋ ਪਹਿਲਾਂ ਪੁਰਾਣੇ ਸਮਿਆਂ 'ਚ ਪਲੇਅਰ ਹੁੰਦੇ ਸੀ ਮੂੰਹ ਰੰਗ ਦਿੰਦੇ ਸੀ ਚਪੇੜਾਂ ਮਾਰ-ਮਾਰ ਕੇ ਤੇ ਉਹ ਕੁਝ ਕਹਿੰਦੇ ਨਹੀਂ ਸੀ ਹੁੰਦੇ ਯਾਰ ਤੇ ਤੁਸੀਂ ਯਾਰ ਮਾੜੀ ਜੀ ਗੱਲ ਵੀ ਨਹੀਂ ਸਹਾਰਦੇ ਹਾਲਾਤ ਕੀ ਬਣੇ ਪਏ ਆ 40% ਕਬੱਡੀ ਬੱਤੀ ਆ ਤੇ ਜੇ ਇਹ ਵੀ ਬੰਦ ਹੋਊਗੀ ਤੇ ਪਲੇਅਰਾਂ ਕਰਕੇ ਬੰਦ ਹੋਊਗੀ ਮੈਂ ਕਰਨ ਡਾਰੇ ਵੀ ਇਹ ਗੱਲ ਬੋਲੀ ਸੀ ਵੀ ਆਹ ਪਲੇਅਰਾਂ ਦੇ ਆ ਰੌਲੇ ਰੱਪੇ ਆਹ ਜਿਹੜੀਆਂ ਆਫਸ ਵਿੱਚ ਖੇਵਾਂ ਵਾਦੀਆਂ ਆਹ ਜਿਹੜੀ ਇੱਕ ਦੂਜੇ ਨਾਲ ਆਪਾਂ ਕਰਦੇ ਆ ਇਹਦੇ ਕਰਕੇ ਕਬੱਡੀ ਬੰਦ ਹੋਣੀ ਆ ਮੁੜ ਕੇ ਸਾਡੇ ਤੋਂ ਕੰਮ ਵੀ ਨਹੀਂ ਹੋਣਾ ਇਹ ਯਾਦ ਰੱਖਿਓ ਇਸ ਗੱਲ ਨੂੰ ਸਾਡਾ ਦਿਲ ਨਹੀਂ ਕਰਦਾ ਇੱਥੇ ਆ ਕੇ ਬੋਲੀਏ ਕਿੰਨਾ ਸੋਹਣਾ ਟੂਰਨਾਮੈਂਟ ਚੱਲੀ ਜਾਂਦਾ ਸਾਰਾ ਕੁਝ ਸਹੀ ਚੱਲੀ ਜਾਂਦਾ 2 ਮਿੰਟਾਂ 'ਚ 2 ਬੰਦਿਆਂ ਨੇ ਆ ਕੇ ਸਾਰਾ ਗੰਦ ਪਾ ਕੇ ਰੱਖਤਾ ਇੱਥੇ ਦੱਸੋ ਯਾਰ ਟੂਰਨਾਮੈਂਟ ਕਰਾਉਣੇ ਪਤਾ ਕਿੰਨੇ ਔਖੇ ਆ ਲੋਕਾਂ ਤੋਂ ਪੈਸਾ ਮੰਗਣਾ ਪਤਾ ਕਿੰਨਾ ਔਖਾ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਇਹ ਕਿਸੇ ਵਿਅਕਤੀ ਵਿਸ਼ੇਸ਼ ਦਾ ਜਾਂ ਕਿਸੇ ਕਲੱਬ ਦਾ ਟੂਰਨਾਮੈਂਟ ਨਹੀਂ ਇਹ ਗੁਰੂ ਘਰ ਦਾ ਟੂਰਨਾਮੈਂਟ ਹੈ ਗੁਰੂ ਘਰ ਨਾਲ ਤੁਸੀਂ ਆਡਾ ਲੈ ਰਹੇ ਹੋ ਰਿਕੁਐਸਟ ਹੈ ਲੋਕ ਪਿਆਰ ਕਰਦੇ ਆ ਕਬੱਡੀ ਨੂੰ ਤੇ ਕਬੱਡੀ ਖਿਡਾਰੀਆਂ ਨੂੰ ਪਰ ਅਸੀਂ ਵੀ ਕੋਈ ਨਾ ਕੁਝ ਸੋਚੋ ਜਲੂਸ ਨਿਕਲਿਆ ਪਿਆ ਆ ਹੁਣ ਵੀਡੀਓ ਵਾਇਰਲ ਹੋਣੀ ਹੈ ਕੀ ਮੈਸੇਜ ਦੇਵਾਂਗੇ ਜੀ ਆਪਾਂ ਕੀ ਸੁਨੇਹਾ ਦੇ ਰਹੇ ਆ ਜੀ ਆਪਾਂ ਹੱਥ ਵਨ ਕੇ ਬੇਨਤੀ ਆ ਜੋ ਵੀ ਇਹਦਾ ਡਿਸੀਜਨ ਆ ਜੀ ਮੇਰਾ ਕਹਿੰਦਾ ਦੋਨੇ ਕਟੋ ਯਾਰ ਦੇਣਾ ਦੂਜਿਆਂ ਦਾ ਕਰਾਓ ਮੈਚ ਇਹ ਗਰਾਊਂਡ 'ਚ ਵੀ ਦੇਖੋ ਇਹਨਾਂ ਨੇ ਤਾਂ ਗਰਾਊਂਡ ਦਾ ਨਹੀਂ ਜੀ ਕੀਤਾ ਲਿਹਾਜ਼ ਇਹ ਬਾਹਰ ਵੀ ਲੜਨਗੇ ਇਹਨਾਂ 'ਚ ਪੇਸ਼ੈਂਸ ਨਹੀਂ ਗੀ ਉਹ ਮੇਰਾ ਗਾਲ ਨਾ ਬਣਾ ਹਾਂਜੀ ਉਹ ਬਈ ਅਸੀਂ ਬੜੀ ਤੁਹਾਡੀ ਰਿਸਪੈਕਟ ਕਰਦੇ ਆ ਜਿੰਨੇ ਸਪੋਰਟਸਮੈਨ ਆ ਤੁਹਾਡਾ ਨਾਮ ਆ ਤੇ ਆਪਦੀ ਜਿੱਤ ਆਪਣੇ ਹੱਥਾਂ ਇਥੋਂ ਬੇਇੱਜ਼ਤੀ ਕਰਾ ਕੇ ਲਵਾਂਗੇ ਅਸੀਂ ਫਿਰ ਵੀ ਤੁਹਾਡਾ ਬਹੁਤ ਸਤਿਕਾਰ ਕੀਤਾ ਠੀਕ ਆ ਤੇ ਚਾਹੇ ਕੋਈ ਸਪੋਰਟਸ ਨੇ ਆ ਆਪਣੀ ਇਛਤਰਾਵ ਦੇ ਹੱਥ ਲੈ ਕੇ ਜਾਇਓ ਉਹ ਲੜੀ ਜਾਂਦੇ ਕੋਈ ਨਹੀਂ ਠੀਕ ਹੈ ਮਾਹੌਲ ਉਹ ਤੁਸੀਂ ਸਾਰੇ ਅੱਧਰ ਚੱਕੋ ਯਾਰ ਤੁਸੀਂ ਕਿਰੇਣਾ ਆਪੇ ਜੋ ਮਰਜ਼ੀ ਕਰਨ ਯਾਰ ਇਧਰਲੇ ਪਾਸੇ ਹੋਈ ਸੋ ਤੁਸੀਂ ਤੁਸੀਂ ਤਮਾਸ਼ਾ ਨਾ ਵੇਖੋ ਮੇਰਾ ਭਰਾ ਬਣ ਕੇ ਤੁਸੀਂ ਇਧਰਲੇ ਪਾਸੇ ਆਓ ਯਾਰ ਅਸੀਂ ਸੋਚਦੇ ਆ ਵੀ ਮੰਡਿਆ ਦੀ ਜਫੀ ਪਵਾ ਦਈਏ ਉਹਨੇ ਅੱਗੇ ਜਾ ਕੇ ਗਲਚਾ ਹੱਥ ਪਾ ਲਿਆ ਤੁਸੀਂ ਓਏ ਇਹ ਕਿਹਦੀ ਗੱਲ ਹੋ ਯਾਰ ਕਬੱਡੀ ਹੈ ਕੋਈ ਹੈ ਇਹ ਕੋਈ ਪਲੇਅਰਾਂ ਵਾਲੀ ਗੱਲ ਹੈਗੀ ਹੈ ਬਾਈ ਜੀ ਆਪਾਂ ਗਰਾਊਂਡ ਕਲੀਅਰ ਕਰੋ ਤੇ ਮੈਚ ਸ਼ੁਰੂ ਕਰਾਓ ਹੈਲੋ ਭਾਈ ਜੀ ਇਧਰ